ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਡਾਕਟਰ ਸਾਹਿਬ, ਇਹਨਾਂ ਵਾਸਤੇ ਇੱਕ ਅ, ਜਿਹੜੀ ਹੈਗੀ ਆ, ਇੱਕ ਉਹਨਾਂ ਨੂੰ ਆਨਰ ਕਰਨ ਦੀ, ਇਹਨਾਂ ਨੂੰ ਅਵਾਰਡ ਕਰਨ ਦੀ ਪਾਲਿਸੀ ਹੋਣੀ ਚਾਹੀਦੀ ਆ। ਤੇ ਇਹ ਇੱਕ ਨਵੀਂ ਸਕੀਮ ਜੋ ਪਹਿਲੀ ਵਾਰੀ ਆ, ਪਹਿਲਾਂ ਨਹੀਂ ਸੀ ਇਹ। ਕੋਵਿਡ ਦੇ ਵਿੱਚ ਵੀ ਜਿਹੜੇ ਸਰਕਾਰੀ ਡਾਕਟਰ ਸੀ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ ਆਪਣੀ ਜਾਨ ਖਤਰੇ 'ਚ ਪਾ ਕੇ, ਔਰ ਹੁਣ ਹੜ੍ਹਾਂ ਦੇ ਵਿੱਚ ਵੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਹੁਣ ਬਿਮਾਰੀ ਦੀ ਰੋਕਥਾਮ ਵਾਸਤੇ ਬਿਨਾਂ ਕਿਸੇ ਛੁੱਟੀ ਤੋਂ, ਬਿਨਾਂ ਕਿਸੇ ਵਿੱਤੀ ਲਾਭ ਤੋਂ ਲਗਾਤਾਰ ਕੰਮ ਕਰ ਰਹੇ ਆ। ਤੇ ਇਸ ਕਰਕੇ ਅਸੀਂ ਉਹਨਾਂ ਨੂੰ, ਜਿਸ ਤਰ੍ਹਾਂ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਆਊਟ ਆਫ ਦਾ ਵੇ ਜਾ ਕੇ ਉਹਨਾਂ ਨੂੰ ਪੰਜ, ਦਸ, ਪੰਦਰਾਂ ਜਿਹੜੀ ਸੀ ਉਹ ਟਾਈਮ ਸਕੇਲ, ਜਿਹੜੇ ਟਾਈਮ ਬਾਉਂਡ ਪ੍ਰਮੋਸ਼ਨ ਕਲੀਅਰ ਕੀਤੀ ਸੀ, ਤੇ ਹੁਣ ਇਸੇ ਤਰ੍ਹਾਂ ਉਹਨਾਂ ਵਾਸਤੇ ਸਪੈਸ਼ਲ ਜਿਹੜੀ ਹੈਗੀ ਆ, ਉਹਨਾਂ ਨੂੰ ਆਨਰ ਕਰਨ ਲਈ, ਉਹਨਾਂ ਨੂੰ ਅਵਾਰਡ ਕਰਨ ਲਈ ਛੱਬੀ ਜਨਵਰੀ, ਪੰਦਰਾਂ ਅਗਸਤ ਤੇ, ਡਾਕਟਰਸ ਡੇ ਤੇ, ਨਰਸਸ ਡੇ ਤੇ, ਜਿੰਨੇ ਵੀ ਸਾਡੇ ਮੈਡੀਕਲ ਸੰਬੰਧਿਤ ਨਾਲ ਹੁੰਦੇ ਆ, ਵਰਲਡ ਹੈਲਥ ਡੇ ਤੇ, ਅਲੱਗ-ਅਲੱਗ ਕੈਟਾਗਰੀਜ਼ ਨੂੰ ਜਿਹੜਾ ਹੈਗਾ ਉਹਨਾਂ ਦਾ ਸਨਮਾਨ ਕੀਤਾ ਜਾਏਗਾ। ਸਟੇਟ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਜਿਹੜੇ ਬੰਦੇ ਕੋਈ ਆਊਟਸਟੈਂਡਿੰਗ ਕੰਟਰੀਬਿਊਸ਼ਨ ਕਰਨਗੇ, ਉਹਨਾਂ ਵਾਸਤੇ।